ਸੰਸਥਾ ਖੜ ਗਈ ਪਰ ਪਿਛਲੇ ਦਿਨੀ ਕਾਫੀ ਉਹ ਦੁਬਾਰਾ ਚਰਚਾ ਦਾ ਵਿਸ਼ਾ ਬਣੀ ਉਹ ਪਰਸਨੈਲਿਟੀ ਜਿਹੜੀ ਅੱਜ ਉਸ ਸੰਸਥਾ ਦੀ ਅਗਵਾਈ ਕਰਦੀ ਬਾਬਾ ਹਰਨਾਮ ਸਿੰਘ ਜੀ ਉਹ ਚਰਚਾ ਦਾ ਵਿਸ਼ਾ ਕਿਉਂ ਬਣੀ ਉਹ ਵੀ ਤੁਹਾਨੂੰ ਪਤਾ ਵੀ ਜਾ ਕੇ ਗੰਗਾ ਈ ਡੁਬਕੀਆਂ ਲਾਈਆਂ ਤੇ ਲੋਕਾਂ ਨੇ ਕਿਹਾ ਵੀ ਇਹ ਕਿਹੜੇ ਪਾਸੇ ਨੂੰ ਟਕਸਾਲ ਤੁਰ ਪਈ ਹੈ ਉੱਥੇ ਦੋ ਤਰ੍ਹਾਂ ਦੇ ਲੋਕ ਸਾਹਮਣੇ ਆਏ ਇੱਕ ਤੇ ਉਹ ਜਿਨ੍ਹਾਂ ਨੇ ਕਿਹਾ ਵੀ ਇਹ ਬ੍ਰਾਹਮਣਵਾਦੀ ਸੋਚ ਆ ਇਹਦਾ ਨਹੀਂ ਸੀ ਕਰਨਾ ਚਾਹੀਦਾ ਟਕਸਾਲ ਦੇ ਮੁਖੇ ਨੂੰ ਪਰ ਇੱਕ ਦੂਸਰੀ ਤਰ੍ਹਾਂ ਦੇ ਲੋਕ ਵੀ ਆਏ ਜਿਹੜੇ ਭਗਤ ਜਿਨ੍ਹਾਂ ਨੂੰ ਅੱਜ ਕੱਲ੍ਹ ਸ਼ਬਦ ਬ੍ਰੈਕਟ ਤੇ ਭਗਤ ਅਸਲੀ ਵਾਲੇ ਭਗਤ ਨਹੀਂ ਜਿਨ੍ਹਾਂ ਨੂੰ ਅੱਜ ਕੱਲ੍ਹ ਮੋਦੀ ਭਗਤ ਵੀ ਕਿਹਾ ਜਾਂਦਾ ਦੂਸਰੇ ਭਗਤ ਵੀ ਕਿਹਾ ਜਾਂਦਾ ਇਦਾਂ ਦੇ ਬਾਬੇ ਅਰਨਾਮ ਸਿੰਘ ਦੇ ਭਗਤ ਵੀ ਸਾਹਮਣੇ ਆਏ ਇੱਕ ਗੱਲ ਮੈਂ ਉਹਨਾਂ ਬਾਰੇ ਕਹਿਣ ਤੋਂ ਪਹਿਲਾਂ ਤੁਹਾਡੇ ਸਾਹਮਣੇ ਬੇਨਤੀ ਕਰਦਾ ਮੈਂ ਮੁਖਸਰ ਸਾਹਿਬ ਵੀ ਕੀਤੀ ਜਦੋਂ ਜਦੋਂ ਬੰਦੇ ਦੇ ਭਗਤ ਬਣਾਗੇ ਉਦੋਂ ਉਦੋਂ ਮਾਰ ਖਾਵਾਂਗੇ ਖਾਵਾਂਗੇ ਅਸੀਂ ਭਗਤ ਬਣਨਾ ਆ ਬੰਦੇ ਦੀ ਵਿਚਾਰਧਾਰਾ ਦੇ ਗੁਰੂ ਨੇ ਸਾਨੂੰ ਜੋੜਿਆ ਸੀ ਬਾਣੀ ਦੇ ਨਾਲ ਸ਼ਬਦ ਦੇ ਨਾਲ ਵਿਚਾਰ ਦੇ ਨਾਲ ਨਾ ਕਿ ਸਰੀਰ ਦੇ ਨਾਲ ਪਰ ਸਾਡੀ ਅੱਜ ਸਮੱਸਿਆ ਬਣ ਗਈ ਅਸੀਂ ਕਹਿੰਨੇ ਅਸੀਂ ਸਰੀਰ ਨਾਲ ਜੁੜ ਜਾਣਾ ਵਿਚਾਰ ਉਹਦਾ ਭਾਵੇਂ ਸਾਨੂੰ ਚੁੱਕ ਕੇ ਜਿੱਥੇ ਮਰਜੀ ਲੈ ਜਾਏ ਅਸੀਂ ਤੇ ਉਹਦੇ ਨਾਲ ਨਾਲ ਹੀ ਤੁਰੇ ਫਿਰਨਾ ਨਹੀਂ ਬੰਦੇ ਦੇ ਨਾਲ ਉਹਨਾਂ ਚਿਰ ਜੁੜੋ ਜਦੋਂ ਤੱਕ ਉਹ ਬੰਦਾ ਗੁਰੂ ਗ੍ਰੰਥ ਸਾਹਿਬ ਜੀ ਵਿਚਾਰਤਾਰਾ ਦੇ ਨਾਲ ਜੁੜਿਆ ਆ ਜਦੋਂ ਉਹ ਥੜਕਿਆ ਫਿਰ ਇਹ ਨਾ ਵੇਖਿਆ ਕਰੀਏ ਵੀ ਨਹੀਂ ਹੁਣ ਉਹਦੀ ਪਿੱਠ ਥਾਪੜੀ ਜਾਣੀ ਭਾਵੇਂ ਉਹ ਕੌਮ ਨੂੰ ਖੂਦ ਇਹ ਚ ਸੁੱਟ ਦੇ ਫਿਰ ਅਸੀਂ ਮਰਨਾ ਹੀ ਮਰਨਾ ਤੋਂ ਮੇਰੀ ਇਹ ਬੇਨਤੀ ਆ ਕਿ ਬੰਦਾ ਭਗਤੀ ਜੋ ਬਾਹਰ ਨਿਕਲਿਆ ਜਾਵੇ ਪਰ ਨਹੀਂ ਨਿਕਲਦੀ ਅਜੇ ਕੌਮ ਇਸ ਕਰਕੇ ਜਿੱਦਾਂ ਦੇ ਸਾਧਰਿਆਂ ਦੇ ਭਗਤ ਬਣੇ ਜਿੱਦਾਂ ਦੇ ਮੋਦੀ ਦੇ ਬਣੇ ਜਿੱਦਾਂ ਦੇ ਕਿਸੇ ਹੋਰ ਦੇ ਬਣੇ ਉਹਦਾ ਦੇ ਬਾਬਾ ਅਰਨਾਮ ਸਿੰਘ ਦੇ ਵੀ ਬਣ ਗਏ ਉਹਨਾਂ ਨੇ ਫਿਰ ਉਹ ਲੰਮੀਆਂ ਲੰਮੀਆਂ ਇੰਟਰਵਿਊਆਂ ਕੱਢੀਆਂ ਫਿਰ ਐਗਜ਼ੈਂਪਲਾਂ ਦਿੱਤੀਆਂ ਵੀ ਨਹੀਂ ਗੁਰੂ ਮਹਾਰਾਜ ਵੀ ਜਾਂਦੇ ਰਹੇ ਆ ਜੀ ਮੈਂ ਕੋਈ ਮਨਾ ਨਹੀਂ ਕਰਦਾ ਵੀ ਗੁਰੂ ਮਹਾਰਾਜ ਨਹੀਂ ਗਏ ਗਏ ਨੇ ਮੈਂ ਇਹ ਵੀ ਮਾੜਾ ਨਹੀਂ ਕਹਿੰਦਾ ਵੀ ਬਾਬਾ ਅਰਨਾਮ ਸਿੰਘ ਕਿਉਂ ਗਿਆ ਪਰ ਗੱਲ ਅਗਲੀ ਆ ਜੇ ਗੁਰੂਆਂ ਦੀਆਂ ਐਗਜ਼ੈਂਪਲਾਂ ਦੇਣੀਆਂ ਆ ਤੇ ਗੁਰੂ ਮਹਾਰਾਜ ਕਦੇ ਗੰਗਾ ਨਹੀਂ ਗਏ ਗੁਰੂ ਮਹਾਰਾਜ ਕਦੇ ਹਰਦਵਾਰ ਨਹੀਂ ਗਏ ਗੁਰੂ ਮਹਾਰਾਜ ਤੇ ਮੱਕੇ ਵੀ ਗਏ ਨੇ ਤੇ ਬਾਬਾ ਅਰਨਾਮ ਸਿੰਘ ਜੀ ਦੱਸੋ ਹੱਜ ਕਰਨ ਕਦੋਂ ਜਾਣਾ ਹਣ ਸਵਾਲ ਆ ਗੁਰੂ ਮਹਾਰਾਜ ਤੇ ਜਿਹੜਾ ਉਸ ਸਮੇਂ ਸੱਜਣ ਠੱਗ ਹੀ ਜਿਹੜਾ ਠੱਗੀਆਂ ਮਾਰਦਾ ਈ ਉਹਦੇ ਡੇਰਿਆਂ ਤੇ ਵੀ ਗਿਆ ਤੇ ਫਿਰ ਦੱਸਿਓ ਹਣ ਕਾਤਲਾਂ ਦੇ ਘਰ ਚ ਆਪਾਂ ਕਦਨ ਕਦਨ ਜਾਣਾ ਜੀ ਹਣ ਉਹ ਵੀ ਦੱਸ ਦਿਓ ਪਰ ਇਹ ਗੱਲ ਨਹੀਂ ਗਈ ਕਿ ਉਹ ਗਏ ਗੁਰੂ ਮਹਾਰਾਜ ਉਥੇ ਕੱਲ ਇਹ ਸੀ ਵੀ ਉਥੇ ਜਾ ਕੇ ਕੀਤਾ ਕੀ ਜੇ ਤੁਸੀਂ ਵੀ ਉਹ ਕੰਮ ਕਰਦੇ ਜੋ ਸਾਡੇ ਗੁਰੂਆਂ ਨੇ ਕੀਤਾ ਸੀ ਤੇ ਤੁਹਾਡੇ ਸਾਹਮਣੇ ਵੀ ਸਿਰ ਝੁਕਣਾ ਸੀ ਬਾਬਾ ਨਾਨਕ ਗਿਆ ਠੱਗ ਠੱਗ ਦੇ ਘਰ ਪਰ ਜਦਨ ਉਹ ਤੋਂ ਨਿਕਲੇ ਤੇ ਭਾਈ ਸੱਜਣ ਬਣਾ ਕੇ ਨਿਕਲੇ ਉਹਨਾਂ ਨੂੰ ਤੇ ਸਿੱਖੀ ਦਾ ਪ੍ਰਚਾਰਕ ਥਾਪ ਕੇ ਨਿਕਲੇ ਬਾਬਾ ਨਾਨਕ ਗਿਆ ਮੱਕੇ ਵੀ ਪਰ ਉਥੇ ਜਾ ਕੇ ਉੱਚੀ ਦੇਣੀ ਜਿਹੜੀ ਉਹ ਅੱਲਾਹੂ ਅਕਬਰ ਨਹੀਂ ਕਹਿਣਾ ਸ਼ੁਰੂ ਕਰਤਾ ਉਥੇ ਜਾ ਕੇ ਜੇ ਹੌਕਾ ਦਿੱਤਾ ਤੇ ਸੱਚ ਦਾ ਦਿੱਤਾ ਬਾਬਾ ਨਾਨਕ ਤੇ ਬਾਕੀ ਗੁਰੂ ਮਹਾਰਾਜ ਗਏ ਮੰਦਰਾਂ 'ਚ ਵੀ ਗਏ ਉਥੇ ਵੀ ਗਏ ਜਿੱਥੇ ਆਰਤੀਆਂ ਹੁੰਦੀਆਂ ਸੀ ਪਰ ਜਾ ਕੇ ਤੇ ਥਾਲ ਫੜ ਕੇ ਆਰਤੀ ਕਰਨੀ ਸ਼ੁਰੂ ਨਹੀਂ ਕਰਤੀ ਉਥੇ ਜਾ ਕੇ ਦੱਸਿਆ ਵੀ ਜੇ ਆਰਤੀ ਗਾਉਣੀ ਹੈ ਤੇ ਆ ਗਾਓ ਗਗਨ ਮੈਂ ਥਾਲ ਵਾਲੀ ਇਹ ਆ ਬਾਬੇ ਨਾਨਕ ਦਾ ਸੁਨੇਹਾ ਤੇ ਤੁਸੀਂ ਤੁਸੀਂ ਜਾ ਕੇ ਕੀ ਕੀਤਾ ਜੀ ਜੇ ਗਏ ਹੋ ਤੇ ਦੱਸੋ ਜੀ ਗਿਆਨ ਗੋਦੜੀ ਦਾ ਕੀ ਕੀਤਾ ਉੱਥੇ ਜਾ ਕੇ ਉੱਥੇ ਦਿੱਤੀ ਉੱਚੀ ਦੁਨੀ ਆਵਾਜ਼ ਕਿ ਉਹ ਦੁਨੀਆ ਦੇ ਲੋਕੋ ਗੰਗਾ ਦੇ ਵਿੱਚ ਡੁਬਕੀਆਂ ਲਾ ਲਾ ਕੇ ਮਰਨ ਨਾਲੋਂ ਚੰਗਾ ਆਪਣਾ ਮਨ ਸ਼ੁੱਧ ਕਰੋ ਕਿਹਾ ਜੇ ਤੇ ਕਿਹਾ ਤੇ ਉੱਥੇ ਜਾ ਕੇ ਤੁਸੀਂ ਉੱਚੀ ਦੁਨੀ ਆਵਾਜ਼ ਦਿੱਤੀ ਆ ਤੇ ਫਿਰ ਤੇ ਭਈ ਤੁਹਾਡੇ ਸਾਹਮਣੇ ਵੀ ਅਸੀਂ ਸਿਰ ਝੁਕਾਉਂਦੀ ਕੌਮ ਗੱਲ ਇਹ ਨਹੀਂ ਵੀ ਸਰੀਰ ਕੱਲਾ ਗਿਆ ਸੁਨਿਆ ਕੀ ਦੇ ਕੇ ਆਏ ਤੇ ਸੁਨਿਆ ਤੇ ਉੱਥੇ ਬਹਾਮਣਾਂ ਦੇ ਨਾਲ ਖੜ ਕੇ ਐ ਕਰਕੇ ਗੰਗਾ ਢੁਬਕੀਆਂ ਲਾਉਣ ਦੇ ਫਿਰ ਜੇ ਹਿੰਮਤ ਹੈ ਗਈ ਸੀ ਗੁਰੂਆਂ ਵਾਲੀ ਤੇ ਫਿਰ ਦਿੰਦੇ ਉੱਥੇ ਉਪਦੇਸ਼ ਤੇ ਕਹਿੰਦੇ ਬਾਮਨ ਨੂੰ ਵੀ ਇਦਾਂ ਡੁਮਕੀ ਨਾ ਗੱਲ ਨਹੀਂ ਬਣਨੀ ਜੇ ਕਹਿ ਕੇ ਇੰਨੀ ਗੱਲ ਤੇ ਦੱਸੋ ਪਰ ਨਹੀਂ ਜੀ ਉਹ ਕੰਮ ਅਸੀਂ ਕਰਨਾ ਨਹੀਂ ਸੋ ਸਾਡੀ ਉੱਥੇ ਸਿਰਫ ਮੇਰੀ ਇੰਨੇ ਪੁਆਇੰਟ ਆ ਇੰਨੇ ਵਿਚਾਰ ਆ ਤੁਹਾਡੇ ਨਾਲ ਸੰਗਤ ਦੇ ਵੀ ਇਹਨਾਂ ਦੇ ਜਿਹੜੇ ਆ ਜਿਹੜੇ ਐਗਜ਼ੈਂਪਲ ਆ ਦਿੰਦੇ ਆ ਨਾ ਇਹਨਾਂ ਦੇ ਸ਼ਲਾਮ ਆ ਜਨਾ ਆ ਜਾ ਕਰੋ ਤੇ ਫਿਰ ਕਹਿਣ ਨਾਲ ਆਪਿਆ ਕਰੋ ਜੀ ਠੀਕ ਹੋ ਗਿਆ ਠੀਕ ਹੋ ਗਿਆ ਥੋੜਾ ਜਿਹਾ ਦਿਮਾਗ ਆਪਣਾ ਵੀ ਵਰਤਿਆ ਕਰੀ ਆ ਸੀ ਔਰ ਜਦੋਂ ਉਥੇ ਸਭ ਕੁਝ ਹੋਇਆ ਮੈਂ ਕਹਿੰਦਾ ਤੁਸੀਂ ਗੰਗਾ ਛੱਡ ਕੇ ਭਾਵੇਂ ਜਿੱਥੇ ਮਰਜੀ ਡੁੱਕ ਕੇ ਮਾਰੋ ਪਰ ਰੱਬ ਦਾ ਵਾਸਤਾ ਟਕਸਾਲ ਦਾ ਥੋੜਾ ਜਿਹਾ ਖਿਆਲ ਰੱਖੋ ਗਾਤਰੇ ਭਾਈ ਕਰਪਾਨ ਦਾ ਥੋੜਾ ਜਿਹਾ ਖਿਆਲ ਰੱਖੀਏ ਜੇ ਗੰਗਾ ਇੰਨੀ ਚੰਗੀ ਲੱਗਦੀ ਆ ਤੇ ਲਾ ਦਿਓ ਭਰਾਏ ਟਕਸਾਲ ਨੂੰ ਛੱਡ ਦਿਓ ਗਾਤਰੇ ਕਰ ਦਿਓ ਘਰਾਂ ਦੇ ਵਿੱਚ ਸਾਡੇ ਵੱਲੋਂ ਗੰਗਾ ਨੂੰ ਛੱਡ ਕੇ ਤੁਸੀਂ ਬੁੱਢੇ ਨਾਲੇ ਦੇ ਵਿੱਚ ਡੁੱਬਦੇ ਫਿਰ ਉਹ ਅਸੀਂ ਕਿ ਲੈਣਾ ਸਾਨੂੰ ਦਰਦ ਉਹਦਣ ਹੁੰਦਾ ਜਦਨ ਸਾਡੀਆਂ ਸੰਸਥਾਵਾਂ ਦੇ ਮੁਖੀ ਹੋਣ ਦੇ ਨਾਤੇ ਤੁਸੀਂ ਜਾਣਦੇ ਇਹ ਉਹ ਜੋਦਾ ਸੰਤ ਜਰਨੈਲ ਸਿੰਘ ਇਹ ਵੀ ਉਸੇ ਟਕਸਾਲ ਦੇ ਮੁਖੀ ਪਰ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹੱਕ ਢਾ ਕੇ ਖੜੇ ਤੇ ਦੂਜੇ ਪਾਸੇ ਉਸੇ ਹਿਸਤਾਨ ਤੇ ਆਪਣੇ ਆਪ ਨੂੰ ਭਾਲ ਕੇ ਕਹਿਣ ਵਾਲੇ ਅੱਜ ਉਹਨਾਂ ਦੇ ਪਾੜਿਆਂ ਦੀਆਂ ਲੱਤਾਂ ਦੇ ਥੱਲੇ ਨਾ ਕਿ ਗੰਗਾਏ ਡੁਬਕੀਆਂ ਮਾਰਦੇ ਫਿਰਦੇ ਤੇ ਸਾਡੀ ਕੌਮ ਦੇ ਲੀਡਰਾਂ ਦਾ ਹਾਲ ਹੋ ਗਿਆ। ਸੋ ਸਾਨੂੰ ਬਾਹਰ ਨਿਕਲਣਾ ਪਏਗਾ। ਲੀਡਰਸ਼ਿਪ ਇਹ ਨਹੀਂ ਕਰਕਦੀ ਜਾਂਦੀ ਆ। ਇਹ ਜਿਹੜੀ ਬਾਹਰੀ ਲੀਡਰਸ਼ਿਪ ਮੈਂ ਉਹਦੀ ਗੱਲ ਕਰਦਾ ਇੱਕ ਲੀਡਰਸ਼ਿਪ ਉਹ ਆ ਜਿਹੜੀ ਖਾਲਸਤਾਨ ਦੀ ਵਿਚਾਰਧਾਰਾ ਵਾਲੀ ਆ। ਜਿਹੜੀ ਜਿਹੜੀ ਬ੍ਰਾਹਮਣਵਾਦੀ ਵਿਚਾਰਧਾਰਾ ਨੂੰ ਥਾਂ ਥਾਂ ਤੇ ਚਪੇੜਾ ਮਾਰਦੀ ਆ ਉਹ ਲੀਡਰਸ਼ਿਪ ਵੀ ਆ ਉਹ ਬੜੀ ਸੀਮਤ ਜੀ ਆ ਸਰਦਾਰ ਮਾਨ ਸਾਹਿਬ ਹੋਗੇ ਹੋਰ ਜਿਹੜੀ ਇਸ ਵਿਚਾਰਧਾਰਾ ਵਾਲੀ ਲੀਡਰਸ਼ਿਪ ਹੈ ਜਿਹੜੀ ਖਾਲਸਾਣ ਤੇ ਖੜੀ ਆ ਤੇ ਨਿਰੰਤਰ ਖੜੀ ਰਹੀ ਆ ਪਿਛਲੇ ਕਈ ਸਾਲਾਂ ਤੋਂ ਉਹ ਲੀਡਰਸ਼ਿਪ ਨੂੰ ਮੈਂ ਇਹਦੇ 'ਚ ਨਹੀਂ ਕਹਿਣ ਲੱਗਾ ਉਹ ਲੀਡਰਸ਼ਿਪ ਤੇ ਸੱਚੀ ਸੁੱਚੀ ਆ ਉਹ ਬਾਹਰੋਂ ਜਾਂਦੀ ਇਹਨਾਂ ਸਾਰੀਆਂ ਗੱਲਾਂ ਤੋਂ ਪਰ ਸਾਡਾ ਇੱਕ ਵੱਡਾ ਸਮਾਜ ਆ ਸਾਨੂੰ ਇਹ ਮੰਨਣਾ ਵੀ ਪਏਗਾ ਕਿ ਜਿਹੜਾ ਇਸ ਲੀਡਰਸ਼ਿਪ ਦੀ ਇੱਜ਼ਤ ਕਰਦਾ ਹੈ ਮਾਨਸਾਬ ਹੁਣਾਵਾਲੀ ਦੀ ਪਰ ਇੱਕ ਵੱਡਾ ਸਮਾਜ ਆ ਜਿਹੜਾ ਉਸ ਲੀਡਰਸ਼ਿਪ ਦੇ ਨਾਲ ਵੀ ਜੁੜਿਆ ਜਿਹੜੀ ਬਾਬਾ ਹਰਨਾਮ ਸਿੰਘ ਤੇ ਤਖਤਾਂ ਦੇ ਜਥੇਦਾਰਾਂ ਵਾਲੀ ਜੁੜਿਆ ਆ ਜੋ ਸਾਨੂੰ ਸੱਚਾਈ ਆ ਮੰਨਣੀ ਪਏਗੀ ਤੇ ਜੇ ਜੁੜਿਆ ਆ ਤੇ ਉਸ ਸਮਾਜ ਨੂੰ ਸੁਚੇਤ ਕਰਨਾ ਵੀ ਤੇ ਸਾਡਾ ਫਰਜ਼ ਵੜਦਾ ਕਿ ਨਹੀਂ ਸੋ ਇਹ ਸਾਡਾ ਫਰਜ਼ ਸਮਝਦਾ ਐ ਮੈਂ ਸਿਰਫ ਉਸ ਲੀਡਰਸ਼ਿਪ ਬਾਰੇ 2 ਕੁ ਮਿੰਟ ਅੱਗੇ ਹੋਰ ਲਾਉਣੇ ਆ ਹੁਣ ਕੀ ਹੁੰਦਾ ਆ ਤਖਸਾਲ ਦੀ ਗੱਲ ਹੋ ਗਈ ਇੱਕ ਪਾਸੇ ਉਹ ਜਿੱਥੇ ਜਾ ਕੇ ਡੇਗੀ ਡੇਗੀ ਅਸੀਂ ਵੇਖਿਆ ਦੂਸਰੀ ਸਾਡੀ ਬੜੀ ਅਹਿਮ ਸਰਸਤਾ ਆ ਸ਼੍ਰੀ ਅਕਾਲ ਤਖਤ ਸਾਹਿਬ ਅਕਾਲ ਤਖਤ ਸਾਹਿਬ ਇੰਨੇ ਅਹਿਮ ਆ ਕਿ ਗੁਰਮਹਾਰਾਜ ਨੇ ਜਦੋਂ ਖੁਦ ਗੁਰਬਾਣੀ ਦਾ ਉਚਾਰਨ ਕੀਤੀ ਆਪਣੇ ਜੀਵਨ ਕਾਲ ਦੇ ਦੌਰਾਨ ਤੇ ਜੀਵਨ ਕਾਲ ਦੇ ਦੌਰਾਨ ਜੇ ਕੋਈ ਤਖਤ ਧਰਤੀ ਦੇ ਰੂਪਮਾਨ ਕੀਤਾ ਤੇ ਉਹ ਅਕਾਲ ਤਖਤ ਸਾਹਿਬ ਆ ਉਹ ਬਹੁਤ ਮਹਾਨ ਆ ਔਰ ਉਹਨੇ ਮਹਾਨ ਰਹਿਣਾ ਪਰ ਸਾਡੀ ਤਰਾਸ ਦੀ ਕਿ ਉਸ ਤਖਤ ਨੂੰ ਵੀ ਦੁਨੀਆ ਆਪਣੇ ਹੱਥਾਂ ਮਾਂ ਚਲਾਉਣਾ ਚਾਹੁੰਦੀ ਆ ਔਰ ਪਿਛਲੇ ਲੰਬੇ ਸਮੇਂ ਤੋਂ ਉਹ ਤਖਤ ਇਸ ਟਾਈਮ ਬਾਦਲ ਦਲੀਆ ਦੇ ਅਧੀਨ ਚੱਲਦਾ ਪਿਆ ਤਖਤ ਨਹੀਂ ਤਖਤਾਂ ਦੇ ਬੈਠੇ ਬੰਦੇ ਉਹਨਾਂ ਦੇ ਅਧੀਨ ਚੱਲਦੇ ਨੇ ਤਖਤ ਦਾ ਕਾਲ ਦਾ ਇਹਨਾਂ ਦੇ ਅਧੀਨ ਕਦੀ ਨਹੀਂ ਆਉਣਾ ਉਹਨੇ ਆਪਣੀ ਕਰਾਮਾਤ ਵਿਖਾਲਣੀ ਵਿਖਾਲਣੀ ਆ ਪਰ ਉਹਦੇ ਤੇ ਜਿਹੜੇ ਬੰਦੇ ਬਾ ਲੈ ਜਾਂਦੇ ਨੇ ਉਹ ਇੱਕ ਰਾਜਨੀਤਿਕ ਜਮਾਤ ਵੱਲੋਂ ਬਾ ਲੈ ਜਾਂਦੇ ਨੇ ਇਹ ਸਮੱਸਿਆ ਹੈ ਸਾਡੀ ਕੌਮ ਦੀ ਪਰ ਉਥੇ ਬੈਣ ਵਾਲਾ ਬੰਦਾ ਜਦੋਂ ਇਹ ਸੋਚ ਕੇ ਬੈਠਦਾ ਹੈ ਕਿ ਨਹੀਂ ਜੀ ਮੈਂ ਤੇ ਬਣ ਚਲਿਆ ਜੀ ਜ਼ਥੇਦਾਰ ਉਦੋਂ ਖਾਂਦਾ ਭਲੇਖ ਔਰ ਇਹੀ ਭੁਲੇਖੇ ਵਾਰ-ਵਾਰ ਜਫੇਦਾਰਾਂ ਖਾਦੇ ਔਰ ਇਹੀ ਭੁਲੇਖਾ ਮੈਨੂੰ ਕੋਈ ਸ਼ੱਕ ਨਹੀਂ ਕਹਿਣ ਦੇ ਵਿੱਚ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਨੇ ਵਿਖਾਦਾ ਹੋਵੇਗਾ ਜਿੱਦਾਂ ਉਹ ਜਫੇਦਾਰ ਲੱਗਣ ਜਾ ਰਹੇ ਸੀ ਇੱਕ ਵਾਰੀ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ ਉਹ ਜਫੇਦਾਰ ਲੱਗਣ ਕਿਸ ਤਰੀਕੇ ਨਾਲ ਜਾ ਰਹੇ ਜਿਹੜੇ ਦਰਵਾਜ਼ੇ ਚੋਂ ਲੰਘ ਕੇ ਜਫੇਦਾਰ ਲੱਗੋਗੇ ਸੱਚ ਹੈ ਜਦੋਂ ਉਹਨਾਂ ਦਾ ਕੰਮ ਪੂਰਾ ਆ ਗਿਆ ਉਸੇ ਦਰਵਾਜ਼ੇ ਚੋਂ ਉਸੇ ਤਰੀਕੇ ਨਾਲ ਬਾਹਰ ਜਰੀਰ ਕਰਕੇ ਕੱਢਣਗੇ ਜੁਲਤ ਦੇ ਚਾਹੀਦੀ ਸੀ ਉਦਣੇ ਚੈਲੰਜ ਕਰਦੇ ਕੇ ਪ੍ਰਬੰਧ ਠੀਕ ਨਹੀਂ ਆ ਪਰ ਗੱਲ ਗੱਲੀ ਗਿਆਨੀ ਹਰਪੀ ਸਿੰਘ ਦੀ ਨੀਂਗੀ ਕੱਲ ਸਾਡੀ ਜਥੇਦਾਰ ਦੀ ਪੋਜੀਸ਼ਨ ਦੀ ਆ ਕੱਲ ਸਾਡੇ ਅਕਾਲ ਤਖਤ ਸਾਹਿਬ ਦੀ ਆ ਔਰ ਗਿਆਨੀ ਰਗਵੀਰ ਸਿੰਘ ਵੀ ਇਹ ਗੱਲ ਸਮਝ ਲੈਣ ਜੇ ਉਹ ਅੱਜ ਇਸ ਇਸ਼ੂ ਤੇ ਚੁੱਪ ਰਹਿ ਤੇ ਸਖਤ ਸਟੈਂਡ ਨਾ ਲਿਆ ਤੇ ਵਾਰੀ ਅਗਲੀ ਭਰਾ ਤੁਹਾਡੀ ਪਿਆਰ ਹੋ ਜੇ ਇਹੋ ਜਲਾਲਤ ਸਹਿਣ ਤੇ ਲਈ ਇਹ ਕੋਈ ਨਵਾਂ ਕੰਮ ਨਹੀਂ ਹੋਣ ਲੱਗਾ ਸੋ ਜਿੰਨੇ ਅੱਗੇ ਜ਼ਿੰਮੇਵਾਰੀ ਲੈਣੀ ਆ ਉਹਨਾਂ ਦੀ ਬਾਦਲਾਂ ਦੇ ਰਾਈ ਉਹ ਵੀ ਗੱਲ ਸਮਝ ਲਓ ਅੱਜ ਦੇ ਤੁਹਾਨੂੰ ਹਾਰ-ਪਾ ਕੇ ਦੇ ਸਰੋਪਾ ਪਾ ਕੇ ਲਵਾਂਗੇ ਜਥੇਦਾਰ ਤੇ ਜਿੱਦਣ ਹੋਇਆ ਕੱਢਣਾ ਉਸੇ ਸਰੋਪੇ ਤੋਂ ਫੜ ਕੇ ਖਿਡ ਕੇ ਬਾਹਰ ਮਾਰਨਗੇ ਜਿੱਦਾਂ ਇਹ ਪੁਰਾਣੇ ਜਥੇਦਾਰਾਂ ਨੂੰ ਕੱਢਦੇ ਪਏ। ਸੋ ਗੱਲ ਪ੍ਰਬੰਧ ਦੀ ਆ। ਸੋ ਮੈਂ ਇਸ ਸਟੇਜ ਤੋਂ ਸਿਰਫ ਇਹਨਾਂ ਨੁਕਤੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਆ ਕਿ ਸਾਨੂੰ ਜਿਹੜੇ ਅਸੀਂ ਆਪਣੇ ਨੂੰ ਸਿਹird ਸਮਝਦੇ ਆ ਜਿਨ੍ਹਾਂ ਨੂੰ ਦਰਦ ਹੁੰਦਾ ਆ ਜਦੋਂ ਅਕਾਲ ਤਖਤ ਸਾਹਿਬ ਦੀ ਇਹ ਬੇਇਰਮਤੀ ਕਰਦੇ ਆ ਉਹਨਾਂ ਨੂੰ ਸਿਰਫ ਇੰਨੀ ਬੇਨਤੀ ਆ ਵੀ ਸਾਨੂੰ ਇਸ ਗੱਲ ਦੇ ਵਿਧਿਵਿਧਾਨ ਵੱਲ ਵਧਣਾ ਚਾਹੀਦਾ ਆ ਕਿ ਤਖਤਾਂ ਦੇ ਜਥੇਦਾਰ ਨਿਯੁਕਤ ਕਿਵੇਂ ਹੋਣ ਤੇ ਸੇਵਾਮੁਕਤ ਕਿਵੇਂ ਹੋਣ ਇਹਦੀ ਗੱਲ ਕੌਮ ਦੇ ਵਿੱਚ ਚਰਣੀ ਚਾਹੀਦੀ ਆ ਔਰ ਤੀਸਰੀ ਲੀਡਰਸ਼ਿਪ ਆ ਸਾਡੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਆ ਤੇ ਮੋਦੀ ਵਰਗਿਆਂ ਦੇ ਥੱਲੇ ਲੱਗੀ ਫਿਰਦੀ ਆ ਉਹ ਸਰਨੇ ਹੋਣੀ ਦੂਜੇ ਤੀਜੇ ਸਿਰਸੇ ਹੋਣੀ ਜਿਹੜੇ ਸਾਰੇ ਉਹਦੇ ਚ ਆਉਂਦੇ ਨੇ ਹੁਣ ਇਹ ਲੀਡਰਸ਼ਿਪ ਖਾਸ ਤੌਰ ਤੇ ਨਰਿੰਦਰ ਮੋਦੀ ਵਿਦੇਸ਼ ਦੌਰੇ ਤੇ ਇਹ ਉਹੀ ਲੀਡਰਸ਼ਿਪ ਆ ਮੋਦੀ ਦੀ ਜਿਨੇ ਸਾਡੇ ਨੌਜਵਾਨ ਕਤਲ ਕੀਤੇ ਦੇ ਕਰ ਰਹੀ ਆ ਪਉਣ ਜਦੋਂ ਇਹ ਵਿਦੇਸ਼ਾਂ ਦੀ ਧਰਤੀ ਤੇ ਜਾ ਰਿਹਾ ਆ ਅਮਰੀਕਾ ਇਹਨੇ ਜਾਣਾ ਉਥੇ ਤੇ ਸਾਡੇ ਸਿੰਘਾਂ ਨੇ ਵਾਈਟ ਹਾਊਸ ਦੇ ਸਾਹਮਣੇ ਜਿੱਦਣੇ ਨੇ ਜਾਣਾ ਉਥੇ ਰੈਡੀਲੀ ਪ੍ਰੋਟੈਸਟ ਰੱਖਿਆ ਆ ਤਾਂ ਕਿ ਸੁਨੇਹਾ ਦਿੱਤਾ ਜਾ ਸਕੇ ਵੀ ਪਾ ਅਮਰੀਕਾ ਦੇ ਵਿੱਚ ਤੂੰ ਵੈਲਕਮ ਨਹੀਂ ਆ ਉਹਨਾਂ ਨੇ ਟਰੰਪ ਨੂੰ ਸੁਨੇਹਾ ਦੇਣਾ ਸੋ ਮੇਰੀ ਅਮਰੀਕਾ ਵਾਲਿਆਂ ਨੂੰ ਅਪੀਲ ਆ ਜਿੱਥੇ ਕੋਈ ਸੁਣਦਾ ਆ ਕਿ ਉਸ ਸਮਾਗਮ ਤੇ ਜ਼ਰੂਰ ਜਾਣ ਔਰ ਅਖੀਰੀ ਗੱਲ ਤੇ ਇਸ ਕਦਰ ਸਾਹਿਬ ਦਾ ਆ ਗਿਆ ਬੁਲਾਵਾ ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਇੱਕ ਜਿਹੜਾ ਡਿਫਰੈਂਸ ਪਾਉਨੇ ਆ ਨਾ ਕਿ ਵਿਦੇਸ਼ਾਂ ਵਾਲੇ ਸਿੱਖ ਦੇ ਇੰਦਰ ਵਾਲੇ ਸਿੱਖ ਇਦਾਂ ਨਹੀਂ ਆ ਅਸੀਂ ਸਾਰੇ ਸਿੱਖ ਆ ਉਹਨਾਂ ਸਾਰਿਆਂ ਦੀ ਜੜ ਇੱਥੇ ਹੀ ਆ ਉਹ ਵੱਖਰੇ ਨਹੀਂਗੇ ਅਸੀਂ ਇੱਥੇ ਖਾਲਸਾਤਾਨ ਦੀ ਗੱਲ ਕਰਦੇ ਹਾਂ ਉੱਥੇ ਕਰਦੇ ਹਾਂ ਅਸੀਂ ਦੋਵੇਂ ਇੱਕ ਦੂਸਰੇ ਦੇ ਭਾਈ ਵਾਲਿਆ ਔਰ ਅਸੀਂ ਉਦੋਂ ਤੱਕ ਇੱਕ ਦੂਸਰੇ ਦੀ ਪਿੱਠ ਥਾਪੜਦੇ ਰਹਿਣਾ ਜਦੋਂ ਤੱਕ ਇਸ ਪੰਜਾਬ ਦੀ ਧਰਤੀ ਦੇ ਉੱਤੇ ਸਾਡਾ ਕੌਮੀ ਘਰ ਖਾਲਸਾਤ ਰੂਪ ਮਾਨਣਾ ਹੋ ਗਿਆ ਤੋ ਇਹ ਨਹੀਂ ਆ ਕਿ ਉਹ ਅਮਰੀਕਾ ਬੈਠੇ ਖਾਲਸਤਾਨ ਦੀ ਗੱਲ ਕਰਦੇ ਕੈਨੇਡਾ ਬੈਠੇ ਕਰਦੇ ਆਸਟ੍ਰੇਲੀਆ ਕਰਦੇ ਜਾਂ ਹੋਰ ਕੱਲਿਆਂ ਵੀ ਇੱਕ ਸਿੱਖ ਖਾਲਸਾਣ ਦੀ ਗੱਲ ਕਰਦਾ ਆ ਤੇ ਉਹ ਜਿੱਥੇ ਵੀ ਦੁਨੀਆ ਚ ਰਹੇਗਾ ਉਹ ਖਾਲਸਾਣ ਦੀ ਗੱਲ ਕਰੇਗਾ ਤੇ ਜਿੰਨਾ ਚਿਰ ਇਸ ਧਰਤੀ ਦੇ ਉੱਤੇ ਸਾਡੇ ਸੁਆਸ ਬਰਕਰਾਰ ਨੇ ਖਾਲਸਾਣ ਦੀ ਗੱਲ ਹੁੰਦੀ ਰਹੇਗੀ ਖਾਲਸਾਣ ਦੇ ਜਕਾਰੇ ਗੂੰਜਦੇ ਰਹਿਣਗੇ ਔਰ ਇਹ ਗੂੰਜਣੇ ਉਦੋਂ ਤੱਕ ਨੇ ਜਦੋਂ ਤੱਕ ਅਸੀਂ ਤਰੰਗੇ ਇਸ ਧਰਤੀ ਤੋਂ ਲਾਗ ਥੱਲੇ ਸੁੱਟ ਕੇ ਤੇ ਖਾਲਸੀ ਨਿਸ਼ਾਨ ਆਪਣਾ ਖਾਲਸਾਣ ਦਾ ਝੰਡਾ ਖਾਲਸਾਣ ਜਿਹੜੀਆਂ ਸਰਕਾਰੀ ਇਮਾਰਤਾਂ ਆ ਉਹਦੇ ਨੇ ਚੁਰਾ ਨਹੀਂ ਦਿੰਦੇ ਵਾਲੇ ਸੋ ਨਿਹਾਲ ਸੋ ਮੇਰੀਆਂ ਇਹਨੀਆਂ ਤੁਹਾਨੂੰ ਬੇਨਤੀਆਂ ਨੇ ਸਮਾਂ ਵੱਧ ਲੈ ਗਿਆ ਲੀਡਰਸ਼ਿਪ ਤੋਂ ਮਾਫੀ ਮੰਗਦਾ ਸੰਗਤ ਤੋਂ ਮਾਫੀ ਮੰਗਦਾ ਬਹੁਤ ਧੰਨਵਾਦ ਸਾਰੇ ਸੰਗਤ ਦਾ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ